ਹਾਂਜੀ, ਸਤਿ ਸ਼੍ਰੀ ਅਕਾਲ ਜੀ, welcome ਆ ਜੀ ਆਪਣੇ ਇੱਕ ਨਵੇਂ ਬਲੌਗ ਤੇ। ਹਾਂਜੀ, ਇੱਥੇ ਹੋ ਗਿਆ ਸ਼ਾਮ ਦਾ ਟਾਈਮ ਤੇ ਆਪਾਂ ਗਏ ਸੀ ਤੀਆਂ ਤੇ। ਵੈਸੇ ਤੀਆਂ ਖਤਮ ਹੋਈਆਂ ਨੂੰ ਵੀ ਕਈ ਦਿਨ ਹੋ ਚੁੱਕੇ ਨੇ, ਪਰ ਬਲੌਗ ਐਡਿਟ ਕਰਨ ਦਾ ਟਾਈਮ ਨਹੀਂ ਲੱਗਿਆ। ਹਾਂਜੀ, ਇੱਕ ਦਿਨ ਗਏ ਸੀ ਅਸੀਂ, ਐਂਡ ਵਾਲੇ ਦਿਨ ਤੀਆਂ ਤੇ ਗਏ ਸੀਗੇ। ਤੁਸੀਂ ਵੀ ਇੰਜੋਏ ਕਰਿਓ ਪੂਰਾ ਬਲੌਗ ਤੀਆਂ ਦਾ ਹੋਣ ਵਾਲਾ, ਬਹੁਤ ਜ਼ਿਆਦਾ ਇੰਟਰਸਟਿੰਗ ਆ। ਪਲੀਜ਼ ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਕੇ ਜਾਇਓ। ਤੇ ਹਾਂਜੀ, ਇਸ ਦਿਨ ਜਿੱਥੇ ਤੀਆਂ ਲੱਗਦੀਆਂ ਸੀਗੀਆਂ ਉੱਥੇ ਗਏ ਸੀ ਤੇ ਇਸ ਤੋਂ ਜਿਹੜਾ ਨੈਕਸਟ ਪਾਰਟ ਆ, ਨੈਕਸਟ ਪਾਰਟ ਮਤਲਬ ਇਹਦੇ ਵਿੱਚ ਹੀ ਹੈਗਾ, ਉਹ ਆਪਾਂ ਗਏ ਸੀ ਜਿੱਥੇ ਆਪਣੇ ਪ੍ਰੋਗਰਾਮ ਸੀਗਾ, ਯਾਨੀ ਸਕੂਲ ਦੇ ਵਿੱਚ ਤੀਆਂ ਦਾ। ਉੱਥੋਂ ਤੁਹਾਡੇ ਨਾਲ ਮੈਂ ਸ਼ੇਅਰ ਕਰੂੰਗੀ ਤੇ ਪਲੀਜ਼ ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਕੇ ਜਾਇਓ।
ਜਦੋਂ ਜਵਾਨੀ ਚੱਲੀ ਸੀ ਵੇ ਜ਼ਾਲਮਾ, ਤੂੰ ਸਾਈਕਲ ਮੈਂ ਚੱਲੀ ਸੀ ਵੇ ਜ਼ਾਲਮਾ। ਦੀਆਂ ਬਾਰੀਆਂ ਮੇਰੇ ਵਿੱਚ ਠੰਡਾ ਬੋਲ ਮੇਰਾ ਮਾਹੀ ਕਰੇ ਸਾਰੀਆਂ ਕਰੇ ਕਦੀ ਲੋੜ ਮੇਰਾ ਮਾਹੀ ਕਰੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਆਪਣੇ ਚੈਨਲ ਤੇ। ਹਾਂਜੀ, ਅੱਜ ਹੈਗਾ ਦਿਨ ਐਤਵਾਰ ਦਾ ਤੇ ਆਪਣੇ ਹੈਗਾ ਜੀ ਤੀਆਂ ਦਾ ਪ੍ਰੋਗਰਾਮ। ਆਪਾਂ ਹੋ ਗਏ ਜੀ ਤਿਆਰ। ਵੈਸੇ ਪ੍ਰੋਗਰਾਮ ਤਾਂ 10 ਵਜੇ ਦਾ ਸ਼ੁਰੂ ਆ, ਪਰ ਦੁਪਹਿਰ ਦਾ ਟਾਈਮ ਹੋ ਗਿਆ ਤੇ ਇੱਕ ਸ਼ਾਇਦ 12:30, 1 ਦਾ ਟਾਈਮ ਹੋ ਗਿਆ ਤੇ ਆਪਾਂ ਜੀ ਹੁਣ ਚੱਲਦੇ ਹਾਂ। ਸਾਰੇ ਜਾਣੇ ਰੈਡੀ ਹੋ ਗਏ ਤੇ ਮੇਰੇ ਕੋਲ ਪਹਿਲਾਂ ਸ਼ਾਪ ਤੇ ਕਸਟਮਰ ਸੀਗੇ ਬਹੁਤ ਜ਼ਿਆਦਾ, ਤਾਂ ਕਰਕੇ। ਲਓ ਜੀ, ਇੱਧਰ ਆਪਣਾ ਨੂਰ ਹੋ ਗਿਆ ਰੈਡੀ। ਇਹਨੇ ਪਾਣੀ ਦੀ ਬੋਤਲ ਲਾਈ, ਦੇਖੋ ਜੀ, ਬਲੈਕ ਸੂਟ ਪਾਇਆ ਹੋਇਆ, ਕਿੰਨਾ ਸੋਹਣਾ ਲੱਗਦਾ। ਨੂਰ, ਦੇਖੀ ਇੱਧਰ।
ਆਇਨੇ ਲਾਉਣੇ ਨੂਰ। ਨੂਰ, ਨੂਰ ਤੇਰੇ ਲਾਤੀ।
ਨਜ਼ਰ ਲਓ ਜੀ, ਅਸੀਂ ਹੋ ਕੇ ਤਿਆਰ ਤੁਰ ਪਏ। ਇੰਨੀ ਧੁੱਪ ਆ ਸੱਚੀ ਬਾਹਲੀ ਜ਼ਿਆਦੇ। ਹੋਰ ਕੀ ਹੈਗਾ? ਉਹ ਖੈਰ ਧੁੱਪ ਮੱਧਮ ਜਿਹੀ ਤਾਂ ਹੋ ਗਈ ਹੈ ਨਾ।
ਕਰਾਏ ਗੱਲ।
ਥੋੜੀ ਬੱਦਲਵਾਈ ਆ, ਉੱਥੇ ਜਾ ਕੇ ਪਤਾ ਨਹੀਂ ਕੀ ਬਣੂਗਾ ਹਲੇ। ਸੇਕ ਆ ਸੱਚੀ।
ਸਾਡੇ ਉੱਥੇ ਪੈਲਸ।
ਕਿਹੜੀਆਂ ਤੀਆਂ ਹਨਾ।
ਹਾਂ ਭੂਆ, ਅਸੀਂ ਕੱਸੀ ਤੇ ਆ ਗਏ ਆ।
ਆਉਂਦੀ ਕੁੜੀਏ, ਜਾਂਦੀ ਕੁੜੀਏ, ਪੈਰ ਪਛਾਂ ਨੂੰ ਜਾਵੇਂ ਨੀ, ਕਾਲੀ ਕਾਲੀ ਪੈਰ ਪੱਟ ਲੈ। ਤੀਆਂ ਲੱਗੀਆਂ ਪਿੱਪਲ ਦੀ ਛਾਵੇਂ ਨੀ, ਕਾਲੀ ਕਾਲੀ ਪੈਰ ਪੱਟ ਲੈ। ਤੀਆਂ ਲੱਗੀਆਂ ਪਿੱਪਲ ਦੀ ਛਾਵੇਂ ਨੀ, ਕਾਲੀ ਕਾਲੀ ਪੈਰ ਪੱਟ ਲੈ। ਪਿਉਂ ਬੱਠਲਾਂ ਵਿੱਚ ਦਾਣਾ ਨੀ ਮਾਏ ਸਾਨੂੰ ਤਰਸੇਂਗੀ, ਅਸੀਂ ਸੌਣ ਦਾ ਬੱਦਲ ਬਣ ਜਾਣਾ ਨੀ ਮਾਏ ਸਾਨੂੰ ਤਰਸੇਂਗੀ। ਪਿੱਪਲਾਂ ਤੇ ਕੂਕਦੀ ਊਰੀ ਵੀਰਾ ਮੈਂ ਤੈਨੂੰ ਭਾਲਦੀ ਫਿਰਾਂ, ਹੱਥ ਛੰਨਾ ਤੇ ਛੰਨੇ ਦੇ ਵਿੱਚ ਚੂਰੀ ਵੀਰਾ ਮੈਂ ਤੈਨੂੰ ਭਾਲਦੀ ਫਿਰਾਂ, ਹੱਥ ਛੰਨਾ ਤੇ ਛੰਨੇ ਦੇ ਵਿੱਚ ਚੂਰੀ ਵੀਰਾ ਮੈਂ ਤੈਨੂੰ ਭਾਲਦੀ ਫਿਰਾਂ।
ਹਾਂਜੀ, ਇੱਥੇ ਆਪਾਂ ਪਹੁੰਚ ਚੁੱਕੇ ਹਾਂ ਤੀਆਂ ਦੇ ਪ੍ਰੋਗਰਾਮ ਤੇ। ਸਕੂਲ ਦੇ ਵਿੱਚ ਰੱਖਿਆ ਗਿਆ ਸੀ। ਇਸ ਵਾਰ ਜੀ ਫੰਕਸ਼ਨ ਸੱਚੀ ਬਹੁਤ ਜ਼ਿਆਦਾ ਇਕੱਠ ਸੀਗਾ। ਤੇ ਹਾਂਜੀ, ਇੱਥੇ ਟਾਈਮ ਹੋ ਗਿਆ ਸੀ ਦੁਪਹਿਰ ਦੇ 1 ਦਾ ਟਾਈਮ ਹੋ ਗਿਆ ਸੀ, ਪਰ ਪ੍ਰੋਗਰਾਮ ਸੁਬਾਹ 10 ਵਜੇ ਸ਼ੁਰੂ ਕੀਤਾ ਗਿਆ ਸੀਗਾ। ਅਸੀਂ ਥੋੜ੍ਹਾ ਜਿਹਾ ਲੇਟ ਹੋ ਗਏ ਸੀ ਕਿਉਂਕਿ ਤੁਹਾਨੂੰ ਪਤਾ ਹੀ ਹੈ ਨਾ, ਘਰ ਕੰਮ ਸੀਗਾ, ਕਸਟਮਰ ਆਏ ਸੀਗੇ ਸ਼ੌਪ 'ਤੇ, ਤੇ ਇਸ ਲਈ ਅਸੀਂ ਥੋੜ੍ਹਾ ਜਿਹਾ ਲੇਟ ਹੋ ਗਏ ਸੀ। ਇੱਧਰ ਹੈਗਾ ਸੀ ਚਾਹ ਦੇ ਨਾਲ ਜਲੇਬੀਆਂ ਦਾ ਲੰਗਰ ਤੇ ਨਾਲ ਹੀ ਅਸੀਂ ਚਾਹ ਵਗੈਰਾ ਪੀਤੀ ਤੇ ਉਸ ਤੋਂ ਬਾਅਦ ਕੀਤਾ ਜੀ ਅਸੀਂ ਇੰਜੋਏ। ਇਕੱਠ ਇਸ ਵਾਰੀ ਸੱਚੀ ਬਹੁਤ ਜ਼ਿਆਦਾ ਸੀ, ਤੁਸੀਂ ਵੀ ਦੇਖ ਸਕਦੇ ਹੋ। ਪਲੀਜ਼ ਆਪਣੇ ਚੈਨਲ 'ਤੇ ਜਿਹੜਾ ਵੀ ਫਸਟ ਟਾਈਮ ਆ ਰਿਹਾ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਲਾਈਕ, ਸ਼ੇਅਰ ਤੇ ਪਿਆਰਾ ਜਿਹਾ ਕਮੈਂਟ ਕਰਕੇ ਜਾਇਓ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ। ਤੇ ਹਾਂਜੀ, ਅੱਗੇ ਕਰੋ ਇੰਜੋਏ ਤੁਸੀਂ ਵੀ ਤੀਆਂ ਦਾ ਪ੍ਰੋਗਰਾਮ।
ਸ਼ੀਸ਼ਾ ਬਹਿ ਜਾ ਮੇਰੀ ਆਰਤੀ ਜੜਾ ਲਈ ਸ਼ੀਸ਼ਾ, ਬਹਿ ਜਾ ਮੇਰੀ ਆਰਤੀ ਜੜਾ ਲਈ ਸ਼ੀਸ਼ਾ। ਕੋਈ ਨੀ ਮੈਨੂੰ ਪਤਾਸੇ ਲੱਗਦੇ ਵੇੜੇ ਛੜਿਆਂ ਦੇ, ਕੋਈ ਨੀ ਮੈਨੂੰ ਪਤਾਸੇ ਲੱਗਦੇ ਵੇੜੇ ਛੜਿਆਂ ਦੇ। ਕੂਕੇ ਚੜ੍ਹਦਾ ਵੇ ਸ਼ਨੀਏ ਤੇਰਾ ਲੋਕਾਂ ਭਾਣੇ ਮੋਰ ਕੂਕਦਾ, ਕੂਕੇ ਚੜ੍ਹਦਾ ਵੇ ਸ਼ਨੀਏ ਤੇਰਾ ਲੋਕਾਂ ਭਾਣੇ ਮੋਰ ਕੂਕਦਾ। ਤੇਰੀ ਕਤੜੀ ਪਰਾਠੇ ਮਾਰੇ ਪੂੜੀਆਂ ਦੇ ਸੱਪ ਬਣ ਗਏ, ਤੇਰੀ ਕਤੜੀ ਪਰਾਠੇ ਮਾਰੇ ਪੂੜੀਆਂ ਦੇ ਸੱਪ ਬਣ ਗਏ, ਤੇਰੀ ਕਤੜੀ ਪਰਾਠੇ ਮਾਰੇ ਪੂੜੀਆਂ ਦੇ ਸੱਪ ਬਣ ਗਏ, ਤੇਰੀ ਕਤੜੀ ਪਰਾਠੇ ਮਾਰੇ ਪੂੜੀਆਂ ਦੇ ਸੱਪ ਬਣ ਗਏ। ਮਹਿੰਦੀ ਮਹਿੰਦੀ ਹਰ ਕੋਈ ਕਹਿੰਦਾ ਮਹਿੰਦੀ ਬਾਅਦ ਵਿੱਚ ਰਹਿੰਦੀ, ਕੋਟ ਕੋਟ ਹੱਥਾਂ ਤੇ ਲਾਵਾਂ, ਕੋਟ ਕੋਟ ਹੱਥਾਂ ਤੇ ਲਾਵਾਂ, ਪੱਕੀਆਂ ਬਣ ਬਣ ਲੈਂਦੀ ਬੋਲ ਸ਼ਰੀਕਾਂ ਦੇ। ਮੈਂ ਬਾਬਲਾ ਸਹਿੰਦੀ ਬੋਲ ਸ਼ਰੀਕਾਂ ਦੇ, ਮੈਂ ਬਾਬਲਾ ਸਹਿੰਦੀ ਬੋਲ ਸ਼ਰੀਕਾਂ ਦੇ, ਮੈਂ ਬਾਬਲਾ ਸਹਿੰਦੀ ਬੋਲ ਸ਼ਰੀਕਾਂ ਦੇ। ਚਿੱਟੀ ਜੁੱਤੀ ਮਖਮਲ ਦੀ ਮੈਂ ਦੋਵੇਂ ਪੈਰ ਵਿੱਚ ਪਾਈ ਵੇ।
ਜਿਗਰੇ ਮਾਵਾਂ ਦੇ ਧੀਆਂ ਪਰਦੇਸ ਦੀਆਂ, ਬਾਬਲੇ ਨੇ ਤੋਰੀ ਲਾਡਲੀ, ਸਾਰੇ ਪਿੰਡ ਦੇ ਵਡੇਰੇ ਰੋਏ। ਬਾਬਲੇ ਨੇ ਤੋਰੀ ਲਾਡਲੀ, ਸਾਰੇ ਪਿੰਡ ਦੇ ਵਡੇਰੇ ਰੋਏ। ਬਾਬਲੇ ਨੇ ਤੋਰੀ ਲਾਡਲੀ। ਦੇ ਉੱਤੇ ਧਰਿਆ ਸਾਗ ਨੀ ਬੀਬੀ ਨਨਾਣੇ, ਲੱਗਣ ਘਰ ਨੂੰ ਭਾਗ ਨੀ ਬੀਬੀ ਨਨਾਣੇ, ਲੱਗਣ ਘਰ ਨੂੰ ਭਾਗ ਨੀ ਬੀਬੀ ਨਨਾਣੇ, ਲੱਗਣ ਘਰ ਨੂੰ ਭਾਗ ਨੀ ਬੀਬੀ ਨਨਾਣੇ। ਕਾਲਜਾ ਚਾਦਰ ਵਾਂਗੂ ਪਾਟੇ, ਭੈਣ ਨੂੰ ਮੈਂ ਆਈ ਤੋਰ ਕੇ, ਮੇਰਾ ਕਾਲਜਾ ਚਾਦਰ ਵਾਂਗੂ ਪਾਟੇ, ਭੈਣ ਨੂੰ ਮੈਂ ਆਈ ਤੋਰ ਕੇ, ਮੇਰਾ ਕਾਲਜਾ ਚਾਦਰ ਵਾਂਗੂ ਪਾਟੇ, ਭੈਣ ਨੂੰ ਮੈਂ ਆਈ ਤੋਰ ਕੇ, ਮੇਰਾ ਕਾਲਜਾ ਚਾਦਰ ਵਾਂਗੂ ਪਾਟੇ, ਭੈਣ ਨੂੰ ਮੈਂ ਆਈ ਤੋਰ ਕੇ। ਹੱਸ ਹੱਸ ਤੋਰ ਬਾਬਲਾ, ਇਹ ਤਾਂ ਹੁੰਦੀਆਂ ਜਗਤ ਨਾਲ ਆਈਆਂ। ਹੱਸ ਹੱਸ ਤੋਰ ਬਾਬਲਾ, ਇਹ ਤਾਂ ਹੁੰਦੀਆਂ ਜਗਤ ਨਾਲ ਆਈਆਂ। ਹੱਸ ਹੱਸ ਤੋਰ ਬਾਬਲਾ, ਇਹ ਤਾਂ ਹੁੰਦੀਆਂ ਜਗਤ ਨਾਲ ਆਈਆਂ। ਹੱਸ ਹੱਸ ਤੋਰ ਬਾਬਲਾ।
ਮੈਂ ਪਹਿਲੀ ਵਾਰ ਮੇਰੇ ਪਿੰਡੋਂ ਲੈ ਕੇ ਆਇਆ। ਇਹ ਕਹਿੰਦਾ ਸੀ ਮੈਂ ਕਿਤੇ ਗਾਉਣਾ ਨਹੀਂ, ਗਾਣਿਆਂ ਤੋਂ ਬਾਅਦ ਗਾਉਣਾ, ਇਹਦੀ ਸੋਚ ਸੀ। ਪਰ ਮੈਂ ਕਿਹਾ ਨਹੀਂ, ਭੈਣੀ ਮੇਰਾ ਪਿੰਡ ਹੈ, ਠੀਕ ਹੈ, ਆਪਣੇ ਪਿੰਡ ਗਾਉਣਾ ਚਾਹੀਦਾ। ਚੰਗਾ ਮਾੜਾ ਜਿਹੋ ਜਿਹਾ ਕਬੂਲ ਕਰੋ, ਇਹਨੂੰ ਆਸ਼ੀਰਵਾਦ ਜ਼ਰੂਰ ਦਿਓ ਤੇ ਇੱਕੋ ਹੀ ਗੀਤ ਗਾਊਂਗਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਗਾਣਾ ਤੇ ਉਮੀਦ ਆਸ਼ੀਰਵਾਦ। ਹੋ ਪੂਛ ਖੱਬੀ ਖਾਨਾਂ ਦੀ ਚੁਕਾਉਣ ਲਈ ਹੀ ਜੰਮਿਆ, ਹੋ ਅੰਬੜੀ ਨੇ ਮੈਨੂੰ ਸਿਰਾ ਲਾਉਣ ਲਈ ਹੀ ਜੰਮਿਆ। ਹੋ ਕੱਢਣੀ ਆਉਂਦੀ ਐ ਸਾਨੂੰ ਫੂਕ ਜਿਹੀ ਨਾ ਛੱਕ ਓਏ, ਆ ਐਟੀਟਿਊਡ ਪਾ ਕੇ ਕਾਕਾ ਜੇਬ ਵਿੱਚ ਰੱਖ ਓਏ। ਮੈਂ ਬੈਲੀਆਂ ਨੂੰ ਦੇਵਾਂ ਟਿਊਸ਼ਨਾਂ, ਮੈਂ ਬੈਲੀਆਂ ਨੂੰ ਦੇਵਾਂ ਟਿਊਸ਼ਨਾਂ, ਭਰਦਾ ਨਾ ਚੌਂਕੀ ਕਿਸੇ ਨਾਰ ਦੀ। ਮੈਂ ਬੈਲੀਆਂ ਨੂੰ ਦੇਵਾਂ ਟਿਊਸ਼ਨਾਂ, ਭਰਦਾ ਨਾ ਚੌਂਕੀ ਕਿਸੇ ਨਾਰ ਦੀ। ਕੱਲ੍ਹ ਬਾਰੇ ਰੱਬ ਜਾਣਦਾ, ਹੋ ਅੱਜ ਤਾਂ ਚੜ੍ਹਾਈ ਫੁੱਲ ਯਾਰ ਦੀ। ਓ ਇੱਤਰ ਬਲੈਤੀ ਲੀੜੇ ਲੱਤੇ ਉੱਤੇ ਸੜਕਾਂ ਤੇ।
ਮੈਂ ਵੀ ਕੁੱਟਿਆ ਵਿਹੜੇ ਦੇ ਵਿੱਚ ਫੜ ਕੇ ਨੀ, ਮੈਂ ਵੀ ਕੁੱਟਿਆ ਵਿਹੜੇ ਦੇ ਵਿੱਚ ਫੜ ਕੇ ਨੀ, ਮੈਂ ਵੀ ਕੁੱਟਿਆ ਵਿਹੜੇ ਦੇ ਵਿੱਚ ਫੜ ਕੇ ਨੀ, ਮੈਂ ਵੀ ਕੁੱਟਿਆ ਵਿਹੜੇ ਦੇ ਵਿੱਚ ਫੜ ਕੇ ਨੀ। ਮੈਂ ਤੇ ਦਰਾਣੀ ਦੋਵੇਂ ਤੀਰਥਾਂ ਨੂੰ ਚੱਲੀਆਂ, ਮੈਂ ਤੇ ਦਰਾਣੀ ਦੋਵੇਂ ਤੀਰਥਾਂ ਨੂੰ ਚੱਲੀਆਂ। ਸੇਠ ਭੈੜਾ ਪੁੱਛੇ ਕਿੱਦਾਂ ਕੱਲੀਆਂ ਕਿ ਚੱਲੀਆਂ, ਸੇਠ ਭੈੜਾ ਪੁੱਛੇ ਦੱਸ ਕੱਲੀਆਂ ਚੱਲੀਆਂ। ਟੈਮ ਗੱਡੀ ਦਾ ਹੋਣ ਲੱਗਿਆ ਨੀ ਜੇਠ ਮਾਰ ਕੇ ਹੋਣ ਲੱਗਿਆ ਨੀ ਜੇਠ ਮਾਰ ਕੇ ਹੋਣ ਲੱਗਿਆ ਨੀ ਜੇਠ ਮਾਰ ਕੇ
ਛੱਡ ਗਿਆ ਜ਼ਾਲਮਾਂ ਦੇ ਵਿਆਹ ਕਰਕੇ, ਛੱਡ ਗਿਆ ਜ਼ਾਲਮਾਂ ਦੇ ਵਿਆਹ ਕਰਕੇ।
ਨੀ ਤੇਰੇ ਜੀਜੇ ਤੋਂ ਤਾਂ ਮੈਂ ਬਲਾਈ ਤੰਗ ਆਈ ਹੋਈ ਆਂ।
ਨੀ ਇਹੋ ਜਿਹਾ ਕੀ ਕਹਿਤਾ ਮੇਰੇ ਜੀਜੇ ਨੇ?
ਨੀ ਲੈ ਸੁਣ ਫਿਰ, ਵਾਰੀ ਵਾਰੀ ਵਰਸੀ ਖੱਟਣ ਗਿਆ ਸੀ ਬਟੂਏ 'ਚ ਪੈਸੇ ਪਾ ਕੇ।
ਨੀ ਫਿਰ ਤਾਂ ਲਿਆਂਦਾ ਹੀ ਹੋਣਾ ਕੁਛ।
ਨੀ ਸਵਾਹ ਲਿਆਉਣਾ ਸੀ, ਲੁਧਿਆਣੇ ਟੇਸਣ ਤੋਂ ਮੁੜ ਆਇਆ ਜੇਬ ਕਟਾ ਕੇ।
ਨੀ ਫੋਟ, ਇਹ ਤਾਂ ਬਲਾਈਓ ਮਾੜੀ ਹੋਈ ਜੀਜੇ ਨਾਲ।
ਨੀ ਲੈ ਸੁਣ ਫਿਰ, ਇੱਕ ਦਿਨ ਮੈਨੂੰ ਕਹਿੰਦਾ ਚੱਲ ਤੇਰੇ ਪੇਕੇ ਚੱਲੀਏ। ਨੀ ਮੈਂ ਤਾਂ ਭੱਜੀ ਭੱਜੀ ਨੇ ਮਾਰੀ ਛਾਲ ਤੇ ਬਹਿ ਗਈ ਸਾਈਕਲ ਦੇ ਉੱਤੇ। ਕਦੇ ਰਾਹ ਦੇ ਇੱਧਰਲੇ ਪਾਸੇ, ਕਦੇ ਉੱਧਰਲੇ ਪਾਸੇ, ਚੜ੍ਹਾਤਾ ਸਾਈਕਲ ਰੌਲੇ ਤੇ। ਨੀ ਅਸੀਂ ਤਾਂ ਡਿੱਗੇ ਧੜੰਮ, ਜੀਜਾ ਤੁਹਾਡਾ ਸਾਈਕਲ ਤੋਂ ਡਿੱਗਿਆ ਸੀ ਕੁਛ ਖਾ ਕੇ, ਸਹੁਰੇ ਜਾਂਦਾ ਜਾਂਦਾ ਤੁਰ ਗਿਆ ਗਿੱਧਾ ਤੜਾ ਕੇ।
ਨੀ ਫੋਟ, ਇਹ ਤਾਂ ਫੇਰ ਬਲਾਈ ਮਾੜੀ ਹੋਈ ਜੀਜੇ ਨਾਲ।
ਨੀ ਫੇਰ ਕਿਹੜਾ ਟਿਕਿਆ, ਜਾ ਕੇ ਲੱਗ ਗਿਆ ਮੇਰੇ ਪੇਕਿਆਂ ਤੇ ਪ੍ਰਾਹੁਣਚਾਰੀ ਘੋਟਣ। ਕਹਿੰਦਾ ਰੋਟੀ ਨਹੀਂ ਖਾਂਦਾ ਰੋਟੀ, ਮੁਰਗਾ ਲਿਆਓ ਮੁਰਗਾ।
ਨੀ ਫੇਰ ਤਾਂ ਲਿਆਤਾ ਹੋਣਾ ਮੁਰਗਾ।
ਮੈਂ ਹਾਂ, ਮੇਰੇ ਵੀਰੇ ਕਿਹੜਾ ਘੱਟ ਤੀ, ਪਹਿਲਾਂ ਉਹਨੂੰ ਮੁਰਗਾ ਬਣਾਇਆ ਦੋਵੇਂ ਕੰਨ ਫੜਾ ਕੇ, ਫੇਰ ਵੀਰਾਂ ਨੇ ਕੁੱਟਿਆ ਕੁੱਟਿਆ ਲੰਮਾ ਪਾ ਕੇ। ਜੀਜਾ ਤੁਹਾਡਾ ਆਖੇ ਮੈਂ ਤਾਂ ਸੌਂ ਜੂੰ ਗੰਢਾਂ ਖਾ ਕੇ, ਜੀਜਾ ਤੁਹਾਡਾ ਆਖੇ ਮੈਂ ਤਾਂ ਸੌਂ ਜੂੰ ਗੰਢਾਂ ਖਾ ਕੇ, ਜੀਜਾ ਤੁਹਾਡਾ ਆਖੇ ਮੈਂ ਤਾਂ ਸੌਂ ਜੂੰ ਗੰਢਾਂ ਖਾ ਕੇ। ਸੱਗੀ ਸਿਰ ਤੇ ਸਜਾ ਕੇ ਬਾਹੀਂ ਲਾਲ ਚੂੜਾ ਪਾ ਕੇ, ਸਿਰ ਤੇ ਸਜਾ ਕੇ ਬਾਹੀਂ ਲਾਲ ਚੂੜਾ ਪਾ ਕੇ, ਮੇਰੀ ਗਾਨੀ ਦੇ ਚਮਕਣ ਮਣਕੇ ਨੀ ਝਾਂਜਰ ਛਣਕ ਪਾਈ, ਜਦੋਂ ਨੱਚੀ ਮੈਂ ਪਟੋਲਾ ਬਣ ਕੇ ਬਈ ਝਾਂਜਰ ਛਣਕ ਪਾਈ, ਜਦੋਂ ਨੱਚੀ ਮੈਂ ਪਟੋਲਾ ਬਣ ਕੇ ਬਈ ਝਾਂਜਰ ਛਣਕ ਪਾਈ, ਜਦੋਂ ਨੱਚੀ ਮੈਂ ਪਟੋਲਾ ਬਣ ਕੇ ਬਈ ਝਾਂਜਰ ਛਣਕ ਪਾਈ। ਪੈਰੀਂ ਪਾਏ ਮੋਜੇ ਹੱਥੀਂ ਛਾਪਾਂ ਛੱਲੇ ਪਾ ਕੇ ਨੀ ਮੈਂ ਸ਼ਹਿਰ ਵੱਲ ਚੱਲੀ ਆਂ। ਕਿਹੜੀ ਗੱਲੋਂ ਛਿੰਦੀਏ ਤੂੰ ਸ਼ਹਿਰ ਵੱਲ ਚੱਲੀ ਆਂ? ਲੈਣੀਆਂ ਸੀ ਪੱਖੀਆਂ ਘੁੰਗਰੂ ਚ ਰੱਖੀਆਂ, ਮਾਰਾਂ ਅੱਡੀਆਂ ਚੱਲਾਂ ਕਰਦੀ, ਸਿੰਘ ਜੀ ਨਾਲ ਗੱਲਾਂ ਕਰਦੀ, ਏਸੇ ਗੱਲੋਂ ਛਿੰਦੀਏ ਮੈਂ ਸ਼ਹਿਰ ਵੱਲ ਚੱਲੀ ਆਂ, ਏਸੇ ਗੱਲੋਂ ਛਿੰਦੀਏ ਮੈਂ ਸ਼ਹਿਰ ਵੱਲ ਚੱਲੀ ਆਂ, ਏਸੇ ਗੱਲੋਂ ਛਿੰਦੀਏ ਮੈਂ ਸ਼ਹਿਰ ਵੱਲ ਚੱਲੀ। ਹੱਸ ਹੱਸ ਬੋਲਦਾ ਮਾਂ ਦਾ ਪਰਾਇਆ ਮੁੰਡਾ, ਹੱਸ ਹੱਸ ਬੋਲਦਾ, ਮੇਰਾ ਬੁਲਾਇਆ ਪਿੰਡ ਭੱਜ ਕੇ ਨੀ, ਮੈਂ ਵੀ ਕੁੱਟਿਆ ਸੰਦੂਕਾਂ ਓਹਲੇ ਸੱਦ ਕੇ ਨੀ, ਮੈਂ ਵੀ ਕੁੱਟਿਆ ਸੰਦੂਕਾਂ ਓਹਲੇ ਸੱਦ ਕੇ ਨੀ, ਮੈਂ ਵੀ ਕੁੱਟਿਆ ਸੰਦੂਕਾਂ ਓਹਲੇ ਸੱਦ ਨੀ। ਦਰਵਾਜ਼ੇ ਆਉਣ ਜਾਣ ਨੂੰ ਨਾ ਦਰਵਾਜ਼ੇ ਜਾਣ ਨੂੰ ਗੋਰੀ, ਬਈ ਕੱਢ ਕਾਲਜਾ ਤੈਨੂੰ ਦਿੱਤਾ, ਬੱਲੇ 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 ਬੱਲੇ, ਕੱਢ ਕਾਲਜਾ ਤੈਨੂੰ ਦਿੱਤਾ ਮਾਂ ਬਾਪ ਤੋਂ ਚੋਰੀ, ਚੱਕ ਲੋ ਕੰਧਾਂ ਨੂੰ ਟਾਣਾ ਟਾਣਾ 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 ਚੋਰੀ, ਚੱਕ ਲੋ ਕੰਧਾਂ ਨੂੰ। ਕਰਾਂ ਦੇ ਨਾ ਵਿਆਹੀ ਮੇਰੀ ਮਾਂ, ਮੈਨੂੰ ਬਾਜੀ ਕਰਾਂ ਦੇ ਨਾ ਵਿਆਹੀ ਮੇਰੀ ਮਾਂ, ਮੈਨੂੰ ਪਾਟੀ ਦੀ ਘੱਗਰੀ ਪਵਾ ਦੇਣਗੇ ਨੀ, ਮੈਨੂੰ ਸੂਈਆਂ ਵਿੱਚ ਆ ਆ ਆ ਤੂੰ ਸੂਈਆਂ ਵੇਚਣ ਲਾ ਦੇਣਗੇ ਨੀ, ਮੈਨੂੰ ਸੂਈਆਂ ਵੇਚਣ ਲਾ ਦੇਣਗੇ ਨੀ, ਮੈਨੂੰ ਸੂਈਆਂ ਵੇਚਣ ਲਾ ਦੇਣਗੇ ਨੀ, ਮੈਨੂੰ ਸੂਈਆਂ ਵੇਚਣ ਲਾ। ਵਿਹੜੇ ਦੇ ਵਿੱਚ ਵੱਜੇ ਢੋਲਕੀ, ਵਿਹੜੇ ਦੇ ਵਿੱਚ ਵੱਜੇ ਢੋਲਕੀ, ਤੂੰਬੀ ਦੇ ਨਾਲ ਸ਼ਹਿਣਾ ਧਰਤੀ ਡੋਲ ਪਈ। ਨੱਚਦੀਆਂ ਮਲਵੈਣਾਂ ਧਰਤੀ ਡੋਲ ਪਈ, ਨੱਚਦੀਆਂ ਮਲਵੈਣਾਂ ਧਰਤੀ ਡੋਲ ਪਈ, ਨੱਚਦੀਆਂ ਮਲਵੈਣਾਂ ਧਰਤੀ ਡੋਲ ਪਈ। ਚੋਣ ਚੱਲੀ ਸੀ ਚੱਕੀ ਬਾਟੀ, ਮੈਂ ਤਾਂ ਚੋਣ ਚੱਲੀ ਸੀ, ਵੇਖ ਗਿਆ ਖੇਤ ਨੂੰ ਜਠਾਣੀ ਕੋਲ ਕੱਲੀ ਸੀ, ਨਾ ਖੋਰੋਂ ਨੇ ਮੈਨੂੰ ਗਾਲ ਕੱਢਤੀ। ਲੜ ਜੇ ਕਾਲਾ ਨਾਗ, ਆ ਮੱਝ ਮੇਰੀ ਆ ਮੇਰੀ। ਮੈਂ ਵੀ ਬਾਟੀ ਦੇ ਨਾਲ ਜਠਾਣੀ ਬੰਨਤੀ, ਮੈਂ ਵੀ ਬਾਟੀ ਦੇ ਨਾਲ ਜਠਾਣੀ ਬੰਨਤੀ, ਮੈਂ ਵੀ ਬਾਟੀ ਦੇ ਨਾਲ ਜਠਾਣੀ ਬੰਨਤੀ। ਬੜੀ ਸੋਹਣਾ ਵਾਲੀ ਵੇ, ਹੇਠ ਬਰੋਟੇ ਦੇ ਮੈਂ ਚੱਲਾਂ ਪੱਖੀ ਮੋਰਾਂ ਵਾਲੀ ਵੇ, ਹੇਠ ਬਰੋਟੇ ਦੇ ਮੈਂ ਚੱਲਾਂ ਪੱਖੀ ਮੋਰਾਂ ਵਾਲੀ ਵੇ, ਹੇਠ ਬਰੋਟੇ ਦੇ ਮੈਂ ਚੱਲਾਂ ਪੱਖੀ ਮੋਰਾਂ ਵਾਲੀ ਵੇ, ਹੇਠ ਬਰੋਟੇ ਦੇ ਮੈਂ ਚੱਲਾਂ ਪੱਖੀ ਮੋਰਾਂ ਵਾਲੀ ਵੇ। ਏ ਬਈ ਸੱਸ ਦੀ ਨਾ ਨਿੰਦਿਆ ਕਰੋ, ਸੱਸਾਂ ਸਾਰੀ ਉਮਰ ਦੀਆਂ ਮਾਵਾਂ। ਸੱਸ ਦੀ ਨਾ ਨਿੰਦਿਆ ਕਰੋ, ਸੱਸਾਂ ਸਾਰੀ ਉਮਰ ਦੀਆਂ ਮਾਵਾਂ। ਸੱਸ ਦੀ ਨਾ ਨਿੰਦਿਆ ਕਰੋ, ਸੱਸਾਂ ਸਾਰੀ ਉਮਰ ਦੀਆਂ ਮਾਵਾਂ। ਸੱਸ ਦੀ ਨਾ ਨਿੰਦਿਆ ਕਰੋ, ਪਾਈਆਂ ਕੁੱਟੂਗੀ ਕਰਾਊਂ ਪੁੱਤ ਵੀਰ ਦਾ, ਮੈਨੂੰ ਨਾ ਤੂੰ ਤੋਰੀਂ ਬਾਬਲਾ। ਪਾਈਆਂ ਕੁੱਟੂਗੀ ਕਰਾਊਂ ਪੁੱਤ ਵੀਰ ਦਾ, ਮੈਨੂੰ ਨਾ ਤੂੰ ਤੋਰੀਂ ਬਾਬਲਾ। ਪਾਈਆਂ ਕੁੱਟੂਗੀ ਕਰਾਊਂ ਪੁੱਤ ਵੀਰ ਦਾ, ਮੈਨੂੰ ਨਾ ਤੂੰ, ਪਾਈਆਂ ਕੁੱਟੂਗੀ ਕਰਾਊਂ ਪੁੱਤ ਵੀਰ ਦਾ, ਮੈਨੂੰ ਨਾ ਤੂੰ ਤੋਰੀਂ ਬਾਬਲਾ। ਰੋਏ ਬਾਪ ਨੇ ਧੀ ਤੋਰੀ, ਚਾਰੇ ਖੂੰਜੇ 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 ਰੋਏ ਬਾਪ ਨੇ ਧੀ। ਜੀਵੇ ਵੇ ਬਾਬਲਾ ਜੀਵੇ, ਤੇਰੇ ਵੇਹੜੇ ਮੌਜਾਂ ਮਾਣੀਆਂ। ਜੀਵੇ ਜੀਵੇ ਵੇ ਬਾਬਲਾ ਜੀਵੇ, ਤੇਰੇ ਵੇੜੇ ਮੌਜਾਂ ਮਾਰੀਆਂ, ਦੀਵੇ ਦੀਵੇ ਬਾਬਲਾ ਦੀਵੇ, ਤੇਰੇ ਵੇੜੇ ਮੌਜਾਂ ਮਾਰੀਆਂ, ਦੀਵੇ ਦੀਵੇ ਵੇ ਬਾਬਲਾ ਦੀਵੇ, ਤੇਰੇ ਵੇੜੇ ਮੌਜਾਂ ਮਾਰੀਆਂ, ਦੀਵੇ ਦੀਵੇ ਵੇ ਬਾਬਲਾ ਦੀਵੇ, ਤੇਰੇ ਵੇੜੇ ਮੌਜਾਂ ਮਾਰੀਆਂ, ਦੀਵੇ ਦੀਵੇ ਵੇ ਬਾਬਲਾ ਦੀਵੇ, ਤੇਰੇ ਵੇੜੇ ਮੌਜਾਂ ਮਾਰੀਆਂ। ਵਾਹਿਗੁਰੂ।
ਸਾਉਣ ਦਾ ਮਹੀਨਾ ਮੰਜੇ ਡਾਹੀਏ ਨਾ ਵੇ ਛੋੜ ਕੇ।